ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਆਓ ਤੁਸੀਂ, ਆਓ ਆਓ।
ਬੇੜਾ ਲੈ ਕੇ ਆਏ ਨੇ, ਹੈਂਡਓਵਰ ਕਰਕੇ ਫਿਰ ਚਲੋ।
ਠੀਕ।
ਬਾਕੀ ਨਾ ਸਮਾਨ ਹੋਰ ਆਇਆ, ਉਹ ਲਵਾ ਲਓ ਜਿੱਥੇ ਲਵਾਉਣਾ ਤੁਸੀਂ ਆਰਾਮ ਨਾਲ। ਆਪਣੇ ਮੁੰਡੇ ਹੈਗੇ ਨੇ ਸਰਪੰਚ ਆਪਣੇ ਬਹੁਤ ਵਧੀਆ।
ਉਹਦੇ one boat will take eight people. ਤੁਸੀਂ ਆਪਣੇ ਨੇਮ ਦੇਖ ਲਓ, ਦੋ ਤਿੰਨ ਆਪਰੇਟਰਸ ਹੋਣਗੇ।
ਦੋ ਤਿੰਨ ਜਣੇ ਚਲੇ ਜਾਣ ਬਸ।
ਹਾਂਜੀ।
ਆਪਾਂ ਜਾਣਾ ਕਿੱਥੇ? ਦੋ ਬੋਟਾਂ ਲੈ ਚੱਲਾਂਗੇ।
ਅਸੀਂ ਵੀ ਜਾਵਾਂਗੇ ਨਾਲ ਤਾਂ ਹੀ ਹੈ ਫਿਰ।
ਮੈਂ ਉਹਨਾਂ ਨੂੰ ਇੱਕ ਇੱਕ boat ਦਾ
ਪਿੰਡ ਦਾ ਸਰਪੰਚ।
ਛੇਤੀ ਆ ਯਾਰ।
ਕੁਛ ਨਹੀਂ ਮੇਰੇ ਕੋਲ, ਨਹੀਂ ਕਰੇ ਕੁਛ ਰਾਸ਼ਨ ਨਹੀਂ, ਕੁਛ ਨਹੀਂ। ਬਾਰਾਂ ਸਾਲਾਂ ਦਾ ਮੁੰਡਾ ਮੈਂ ਨੌਕਰੀ ਲਾਇਆ ਹੋਇਆ ਸਰ।
ਪਾਣੀ ਜਾਣ ਤੋਂ ਬਾਅਦ ਵੀ ਆਪਾਂ ਇੱਥੇ ਹੀ ਹੈ, ਕੋਈ ਗੱਲ ਨਹੀਂ।
ਜਿੱਥੇ ਜਾਣਾ ਸੀ ਨਾ, ਉੱਥੇ ਨਹੀਂ ਗਿਆ।
ਆਪਾਂ ਇੱਥੇ
ਪੁੱਤ ਮੈਂ ਹਾਂ ਜੀ ਇਹਦੇ ਕੋਲ ਗਈ ਸੀ ਪੁੱਤ ਮੈਂ।
ਚਲੋ, ਤੁਸੀਂ ਆਪਦਾ ਦੁੱਖ ਸੁਣਾ ਦਿਓ, ਇਹ ਨੋਟ ਕਰ ਲੈਣਗੇ ਅਸੀਂ ਵੀ।
ਮੈਂ ਇਹਦੇ ਕੋਲ ਹੀ ਪੁੱਤ ਮੰਗ ਸਕਣੀ, ਮੇਰੇ ਕੋਈ ਨਹੀਂ ਸੁਣਦਾ ਇਹਨੂੰ ਮੈਂ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਮੰਗਾਓ ਯਾਰ।
ਉਹ boat ਤੇ ਲੈ ਯਾਰ।
boat
ਲਾ ਕੇ ਲੱਗੇ ਇੱਧਰ ਕਿਹੜੀ ਚੱਕ ਲਿਆਂਦੀ।
ਇੱਕ ਮਿੰਟ, ਸਾਰੇ
ਸਰ, ਸਰ, ਸਰਪੰਚ ਸਾਹਿਬ।
ਆ ਬਾਈ ਯਾਰ, ਸਾਈਡ ਤੇ ਹੋਇਆ ਪਿੱਛੋਂ ਸਾਰੇ ਜਣੇ, ਸਾਈਡ ਤੇ ਹੋਇਆ ਵੀਰੇ, ਸਾਈਡ ਤੇ, ਸਾਈਡ ਤੇ ਹੋਇਆ, ਸਾਈਡ ਤੇ ਵੀਰੇ, ਸਾਈਡ ਤੇ ਹੋਇਆ ਸਾਰੇ ਜਣੇ, ਸਾਈਡ ਤੇ ਹੋਇਓ।
ਸਾਈਡ ਦਾ ਬਈ, ਸਾਈਡ ਦੇ ਲਿਆਓ, ਸਾਈਡ ਤੇ ਬਈ, ਸਾਈਡ ਆੜ ਦੇ, ਆੜ ਦੇ ਅੱਗੇ ਆੜ ਦੇ, ਆੜ ਦੇ, ਆੜ ਦੇ, ਚੱਕ ਕੇ, ਚੱਕ ਕੇ, ਚੱਕ ਕੇ। ਚੱਕ ਕੇ, ਚੱਕ ਕੇ। ਆੜ ਦੇ।
raminderawla ਤੇਰੀ ਸੋਚ ਤੇ, raminderawla.
ਚਾਰ ਪੰਜ ਦਿਨ ਪਹਿਲਾਂ ਅਸੀਂ ਇੱਥੇ ਆਏ ਸੀ ਰਾਸ਼ਨ ਤੇ ਚਾਰਾ ਲੈ ਕੇ। ਉਦੋਂ ਜਿਹੜੀਆਂ ਸੁਸਾਇਟੀ ਇੰਨੀਆਂ ਨਹੀਂ ਸੀ ਪਹੁੰਚੀਆਂ ਜਿਹੜੀਆਂ ਮਦਦ ਕਰਨ ਵਾਲੀਆਂ, ਔਰ ਪਿੰਡ ਵਾਲਿਆਂ ਨੇ ਮੰਗ ਕੀਤੀ ਸੀ ਸਾਨੂੰ ਇੱਕ ਪਰਮਾਨੈਂਟ ਬੇੜਾ ਚਾਹੀਦਾ। ਅੱਜ ਅਸੀਂ ਉਹ ਬੇੜਾ ਹੈਂਡਓਵਰ ਕਰਨ ਆਏ ਆ ਸਰਪੰਚ ਸਾਹਿਬ ਦੇ, ਪੰਚਾਇਤ ਦੇ। ਔਰ ਦੂਸਰਾ ਧੰਨਵਾਦ ਕਰਦੇ ਆ ਸਾਰਿਆਂ ਦਾ, ਸਾਰੇ ਪੰਜਾਬੀਆਂ ਦਾ ਜਿਹੜੇ ਬਾਹਰ ਵੀ ਬੈਠੇ ਆ, ਜਿਹੜੇ ਮਦਦ ਲਈ ਅੱਜ ਪੰਜਾਬ ਦੀ ਬੈਠੇ ਆ। ਮਦਦ ਬਹੁਤ ਹੋ ਰਹੀ ਹੈ। ਸਰਕਾਰ ਕੋਲੋਂ ਇੱਕੋ ਮੰਗ ਹੈ ਕਿ ਜਿਹੜੇ ਕਿਸਾਨ ਹੈ, ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ, ਘੱਟੋ ਘੱਟ ਇੱਕ ਲੱਖ ਰੁਪਈਆ ਕਿੱਲੇ ਦਾ ਮੁਆਵਜ਼ਾ ਦਿੱਤਾ ਜਾਏ, ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾਣ ਤੇ ਜਿਹੜੇ ਘਰ ਇਸ ਮੀਂਹ ਤੇ ਹੜ੍ਹ ਦੇ ਨਾਲ ਢਹੇ ਆ, ਉਹ ਘਰ ਦਾ ਮੁਆਵਜ਼ਾ ਦਿੱਤਾ ਜਾਏ।
ਕਿੰਨੇ ਕੁ ਆਏ, ਕਿੰਨਾ ਕੁ ਰਕਬਾ ਹੈ ਸਰ ਇੱਥੇ? ਕੋਈ ਦੇਖਿਆ ਜਾ ਕੇ, ਕਿਹੜੇ ਪਿੰਡ ਹੈ ਇਹ?
ਇੱਥੇ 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 ਘੱਟੋ ਘੱਟ ਪੰਦਰਾਂ ਸੌ ਤੋਂ ਉੱਤੇ ਰਕਬਾ ਹੈ ਔਰ ਬਹੁਤ ਢਾਣੀਆਂ, ਤਕਰੀਬਨ ਚਾਰ ਤੋਂ ਪੰਜ ਹਜ਼ਾਰ ਲੋਕ ਹੈ ਜਿਹੜਾ ਇਸ ਤੋਂ ਅੱਗੇ ਰਹਿੰਦਾ, ਜਿਨ੍ਹਾਂ ਨੂੰ ਅੱਜ ਸਹਾਇਤਾ ਦੀ ਲੋੜ ਹੈ।
ਰਾਹਤ ਕੈਂਪ 'ਚ ਤਾਂ ਲੋਕਾਂ ਨੂੰ ਮਿਲ ਰਹੀ ਹੈ।
ਬਿਲਕੁਲ, ਰਾਹਤ ਕੈਂਪ ਬਹੁਤ ਵਧੀਆ ਚੱਲਦੇ ਪਏ ਆ। ਪੰਜਾਬ ਦੇ ਲੋਕ ਦਿਲ ਖੋਲ ਕੇ ਮਦਦ ਵੀ ਕਰਦੇ ਆ ਹਮੇਸ਼ਾ, ਪਰ ਇਸ ਵਾਰ ਬਹੁਤ ਜ਼ਿਆਦਾ, ਜਿਵੇਂ ਕਹਿੰਦੇ ਕਿ ਵੱਡਾ ਦਿਲ ਕਰਕੇ ਮਦਦ ਕਰਦੇ ਪਏ। ਸਾਰਿਆਂ ਦਾ ਧੰਨਵਾਦ।
ਤੁਹਾਡੇ ਵੱਲੋਂ boat ਜਿਹੜੀ ਆ ਉਹ ਕਿਸ ਤਰ੍ਹਾਂ ਦੀ ਮੁਹੱਈਆ ਕਰਵਾਈ ਗਈ ਹੈ? ਉਹਨਾਂ ਦਾ ਕਿੰਨਾ ਕੁ ਆਸਰਾ ਮਿਲੂਗਾ?
ਕਾਫੀ ਆਸਰਾ ਮਿਲੂਗਾ। ਜੋ ਪਿੰਡ ਵਾਲਿਆਂ ਦੀ ਮੰਗ ਸੀ, ਅਸੀਂ ਉਸੇ ਮੁਤਾਬਕ ਉਹਨਾਂ ਨੂੰ ਵੱਡੀ boat ਲਿਆ ਕੇ ਅੱਜ ਬੇੜਾ ਦਿੱਤਾ। ਜਿਹੜੀਆਂ ਸੁਸਾਇਟੀਆਂ ਨੇ ਉਹ ਮਦਦ ਕਰਦੀਆਂ ਪਈਆਂ। ਸਾਡੀ ਮੰਗ ਹੈ ਕਿ ਹਰੇਕ ਜਿਨ੍ਹਾਂ ਦਾ ਘਰ ਢਹਿਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏ, ਜਿਨ੍ਹਾਂ ਦੇ ਕਰਜ਼ੇ ਜਿਹੜੇ ਨੱਪੇ ਹੋਏ ਆ ਉਹਨਾਂ ਦਾ ਕਰਜ਼ਾ ਮਾਫ ਕੀਤਾ ਜਾਏ, ਜਿਨ੍ਹਾਂ ਤੇ ਪਾਣੀ ਆਇਆ। ਔਰ ਸਭ ਤੋਂ ਜਿਹੜੀ ਜ਼ਰੂਰੀ ਮੰਗ ਹੈ, ਘੱਟੋ ਘੱਟ ਇੱਕ ਲੱਖ ਰੁਪਇਆ ਕਿੱਲੇ ਦਾ ਮੁਆਵਜ਼ਾ ਦਿੱਤਾ ਜਾਏ ਹਰੇਕ ਕਿਸਾਨ ਨੂੰ, ਕਿਉਂਕਿ ਫਸਲਾਂ ਪੱਕੀਆਂ ਹੋਈਆਂ ਸੀ, ਸਪਰੇਆਂ ਹੋ ਗਈਆਂ, ਝੋਨਾ ਲੱਗ ਗਿਆ, ਸਾਰੀ ਮਿਹਨਤ ਹੋ ਗਈ, ਅੱਜ ਉਹਦਾ ਫਲ ਮਿਲਣਾ ਸੀ ਪਰ ਨਹੀਂ, ਕੁਦਰਤ ਦਾ ਕਹਿਰ ਹੈ, ਨਹੀਂ ਮਿਲ ਸਕਿਆ। ਅਸੀਂ ਮੰਗ ਕਰਦੇ ਹਾਂ ਕਿ ਘੱਟੋ ਘੱਟ ਇੱਕ ਲੱਖ ਰੁਪਇਆ ਕਿੱਲੇ ਦਾ ਮੁਆਵਜ਼ਾ ਮਿਲਣਾ ਚਾਹੀਦਾ।
ਤੁਸੀਂ ਕਿਹੜੇ ਕਿਹੜੇ ਇਲਾਕੇ ਜਾ ਕੇ ਆਏ ਹੋ, ਅੱਗੇ ਜਾ ਕੇ ਆਏ ਹੋ?
ਦੇਖੋ, ਮੈਂ ਜਲਾਲਾਬਾਦ, ਗੁਰੂ ਹਰਸਹਾਇ, ਫਾਜ਼ਿਲਕਾ ਦੇ ਵਿੱਚ ਔਰ ਅਬੋਹਰ ਤੋਂ ਅੱਗੇ ਕਈਆਂ ਪਿੰਡਾਂ 'ਚ ਜਾ ਕੇ ਆਏ ਹਾਂ ਔਰ ਅਸੀਂ ਸਾਰੀ ਟੀਮ ਸਾਡੀ ਦਿਨ ਪਰ ਰਾਤ ਲੱਗੀ ਹੋਈ ਹੈ। ਮੈਂ ਸਾਰੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ।
ਗਰਾਊਂਡ ਤੇ ਹਾਲਾਤ ਕਿਸ ਤਰ੍ਹਾਂ ਦੇ ਵੇਖੇ ਆ ਤੁਸੀਂ?
ਦੇਖੋ, ਹਾਲਾਤ ਮਾੜੇ ਨੇ, ਪਰ ਇਸ ਵਾਰ ਲੋਕਾਂ ਨੇ, ਜਿਵੇਂ ਕਹਿੰਦੇ ਪੰਜਾਬੀਆਂ ਦਾ ਦਿਲ ਬਹੁਤ ਵੱਡਾ ਹੈ, ਪੰਜਾਬੀਆਂ ਨੇ ਇਸ ਵਾਰ ਮਦਦ ਕਰਨ ਦੀ ਕਹਿੰਦੇ ਕਿ ਬੰਬ ਬੁਲਾਤੇ।
ਸਭ ਤੋਂ ਪਹਿਲਾਂ ਤੇ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਜਿਹੜੇ ਅੱਜ ਸਾਡੇ ਐਮਐਲਏ ਸਾਹਿਬ ਆਵਲਾ ਸਾਹਿਬ ਆਪਣੇ ਕੋਲ ਪਹੁੰਚੇ ਨੇ, ਮੈਂ ਇਹਨਾਂ ਦਾ ਦਿਲੋਂ, ਮੇਰੀ ਪੰਚਾਇਤ, ਮੇਰਾ ਪਿੰਡ ਤੇ ਮੇਰੇ ਸ- ਇਲਾਕੇ ਦੀ ਤਰਫੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਦੂਜੀ ਵਾਰ ਇੱਥੇ ਆ ਕੇ ਸਾਰ ਲਈ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਭਰਾਵਾਂ ਦਾ, ਜਿਨ੍ਹਾਂ ਨੇ ਸਾਨੂੰ ਸਾਡੇ ਤੱਕ ਇਹ ਮੈਸੇਜ ਪਹੁੰਚਾਇਆ ਵੀ ਆਵਲਾ ਸਾਹਿਬ ਨਾਲ ਗੱਲ ਕਰੋ ਤਾਂ ਆਣਗੇ ਤੇ ਤੁਹਾਡਾ ਕੋਈ ਹੱਲ ਕਰਨਗੇ। ਕਿਸਾਨ ਜਥੇਬੰਦੀ, ਕਿਸਾਨ ਭਰਾਵਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡਾ ਇਹ ਧਿਆਨ ਰੱਖਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ।
ਹਾਂਜੀ ਸਰ।
ਮੈਂ ਧੰਨਵਾਦ ਕਰਦਾ ਸਾਰੀ ਫਾਊਂਡੇਸ਼ਨਸ ਦਾ, ਪੈਰਾਗਨ ਦਾ ਔਰ ਬਾਕੀ ਸਾਰੀ ਟੀਮ ਜਿਹੜੀ ਆ ਬਾਹਰੋਂ ਆਈਆਂ। ਜਦੋਂ ਪਿਛਲੀ ਵਾਰੀ ਅਸੀਂ ਆਏ ਆ ਇੱਕ ਹਫ਼ਤਾ ਪਹਿਲਾਂ, ਤਾਂ ਇੱਥੇ ਕੋਈ ਵੀ ਨਹੀਂ ਸੀ ਮਦਦ ਕਰਨ ਲਈ। ਅਸੀਂ ਅਪੀਲ ਕੀਤੀ, ਸਾਰੇ ਆਏ ਆ। ਪਿਛਲੀ ਵਾਰ ਜਦੋਂ ਅਸੀਂ ਰਾਸ਼ਨ ਲੈ ਕੇ ਆਏ ਤੇ ਪਿੰਡ ਵਾਲਿਆਂ ਦੀ ਮੰਗ ਸੀ ਕਿ ਸਾਨੂੰ ਬੇੜਾ ਚਾਹੀਦਾ ਹੈ, ਤੇ ਅੱਜ ਅਸੀਂ ਇਹਨਾਂ ਨੂੰ ਬੇੜਾ ਪਰਮਾਨੈਂਟਲੀ ਦੇ ਕੇ ਚੱਲੇ ਆ ਔਰ ਤੁਸੀਂ ਤੁਹਾਡੇ ਕੋਲ ਫਿਰ ਅਸੀਂ ਆਂਦੇ ਰਵਾਂਗੇ। ਅੱਜ ਫਾਜ਼ਿਲਕਾ, ਮੈਂ ਸਮਝਦਾ ਕਿ ਆ ਪਿੰਡਾਂ ਦੇ ਵਿੱਚ ਬਹੁਤ ਲੋੜ ਹੈ। ਜੇ ਕੋਈ ਵੀ ਸੁਣਦਾ ਹੈ ਤੇ ਇਹਨਾਂ ਦੀ ਮਦਦ ਲਈ ਜ਼ਰੂਰ ਪਹੁੰਚੋ।